ਅੰਤਰ 3 ਮਹੀਨوں ਤਕਰੀਬਨ ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ ਸਦਰਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀ ਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰਨਾਗਰਾ ਤਿੰਨ ਚਾਰ ਸੀਆਈ ਆ ਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਨੇਜਰ ਡੀਐਸਪੀ ਪੱਟੀ ਨੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟ੍ਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਬਤਨबीर ਸਿੰਘ ਉਰਫ ਤਨੂ ਜਿਹੜਾ ਕਿ ਪਿਸ਼ੋ ਬਿਕੀਵੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੁਕੰਪੁਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਪਿਓ ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਪੁਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਟਲ ਸੀਗੀ 32 ਬੋਰ ਦੀ ਤੇ 30 ਬੋਰ ਦੀ ਜਿਹਦੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆ ਕੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ ਮੋਢਲੀ ਪੁਛ ਕਿਸ ਤੋਂ ਇਹ ਸਾਹਮਣੇ ਆਇਆ ਹੈ ਕਿ ਇੰਦੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਡ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ ਪੰਜ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ ਹੈ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਬਈ ਰਿਸਪੌਂਸਬਿਲਿਟੀ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇਹਨੇ ਵਾਰਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਤ론 ਦੱਸ ਦਈਏ ਕਿ ਜਿਹੜਾ ਇਹ ਤਰਨਬੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲਾਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ 20 ਮਿੰਟ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇਹਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਉਹ ਜਿਹੜਾ ਡੀ ਐਡਿਕਸ਼ਨ ਸੈਂਟਰ ਸੀ ਉਹਦੇ ਵੀ ਮਾਲਕਾਂ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਤੀਮ ਸੀਗੇ ਆਪਣਾ ਇਲਾਜ ਕਰਾਰੇ ਸੀਗੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡਿਡਿਸ਼ਨ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਤਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਆ